ਆਖਿਰ ਸਾਡਾ ਸਮਾਜ ਆ ਜਿਹੜਾ, ਉਹ ਕਿਹੜੇ ਪਾਸੇ ਵੱਲ ਜਾ ਰਿਹਾ?
ਵਿਚਾਰ ਪੱਖ ਤੋਂ ਵੱਖਰਾ ਹੋਣਾ ਵੀ ਸਹੀ। ਜੇ ਸਾਰੀ ਦੁਨੀਆ ਇੱਕ ਵਿਚਾਰ ਦੀ ਹੋ ਜਾਵੇ ਤਾਂ ਦੁਨੀਆ ਤੇ ਕੋਈ ਲੜਾਈ ਰਵੇ ਨਾ। ਅਸੀਂ ਭਾਈ ਨਲੂਆ ਜੀ ਦੇ ਵਾਰਸ ਹਾਂ। ਉਹਨਾਂ ਦਾ ਨਾਂ ਲੈ ਕੇ ਤੁਸੀਂ ਉਹਨਾਂ ਨੂੰ ਬਦਨਾਮ ਕਰਦੇ ਹੋ। ਜਦੋਂ ਤੁਸੀਂ ਕਿਸੇ ਦੇ ਵਿਚਾਰ ਤੋਂ ਵੱਖ ਹੋ ਕੇ ਇੱਕ ਤੁਹਾਡਾ ਵਿਚਾਰ ਨਾਲ ਸਹਿਮਤ ਨਹੀਂ, ਤੁਸੀਂ ਗਾਲਾਂ ਕੱਢਦੇ ਹੋ, ਤੁਸੀਂ ਤੋਹੀਨ ਕਰਦੇ ਹੋ ਉਹਨਾਂ ਯੋਧਿਆਂ ਦੀ ਕਿ ਜਿਨ੍ਹਾਂ ਯੋਧਿਆਂ ਨੇ ਜੰਗ ਦੇ ਮੈਦਾਨ ਦੇ ਵਿੱਚ ਅੱਧੇ ਵੱਢੇ ਦੁਸ਼ਮਣ ਨੂੰ ਵੀ ਪਾਣੀ ਪਿਆ। ਤੇ ਅਸੀਂ ਅੱਜ ਵਿਚਾਰ ਦੇ ਪੱਖ ਤੋਂ ਅਸਹਿਮਤ ਹੋਣ ਤੇ ਅੱਜ ਅਸੀਂ ਲੋਕਾਂ ਨੂੰ ਗਾਲਾਂ ਕੱਢਣ ਲੱਗ ਜਾਂਦੇ ਹਾਂ ਤੇ ਅਸੀਂ ਮਰਡਰ ਤੱਕ ਕਰ ਦਿੰਦੇ ਹਾਂ। ਸਿਆਣੇ ਬੰਦੇ ਲੜਾਈ ਦੇ ਵਿੱਚੋਂ ਵੀ ਚੰਗੀ ਚੀਜ਼ ਕੱਢ ਲੈਂਦੇ ਆ, ਔਰ ਮੈਂ ਦੇਖੀਆਂ ਲੜਾਈ ਦੇ ਵਿੱਚੋਂ ਵੀ ਚੰਗੀਆਂ ਚੀਜ਼ਾਂ ਨਿਕਲਦੀਆਂ। ਜੇ ਲੜਾਈ ਦੇ ਵਿੱਚੋਂ ਤੁਸੀਂ ਪਿਆਰ ਲੱਭੋਗੇ, ਤੁਹਾਨੂੰ ਪਿਆਰ ਮਿਲ ਜੂ। ਜੇ ਲੜਾਈ ਦੇ ਵਿੱਚ ਨਫ਼ਰਤ ਲੱਭੋਗੇ, ਤੁਹਾਨੂੰ ਨਫ਼ਰਤ ਮਿਲ ਜੂ।
ਤੁਸੀਂ ਜੁੜੇ ਹੋ Nirpakh Post ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਪਿੰਦਰ ਕੌਰ। ਪੰਜਾਬ ਦੀ ਗੱਲ ਕਰੀਏ ਤਾਂ ਇੰਨੀ ਦਿਨੀ ਪੰਜਾਬ ਦੇ ਵਿੱਚ ਕਈ ਸਾਰੇ ਮੁੱਦਿਆਂ ਤੇ ਚਰਚਾ ਚੱਲ ਰਹੀ ਹੈ, ਜਿਵੇਂ ਕਿ ਕੰਚਨ ਕੁਮਾਰੀ ਦੇ ਮੁੱਦੇ ਦੀ ਗੱਲ ਕਰ ਲਈ, ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ, ਫਿਰ ਉਸ ਤੋਂ ਬਾਅਦ ਨਿਹੰਗ ਸਿੰਘ, ਰਾਜਾ ਰਾਜ ਸਿੰਘ ਤੇ ਹਰਜੀਤ ਸਿੰਘ, ਉਹ ਆਪਸ ਦੇ ਵਿੱਚ ਉਹਨਾਂ ਦੀ ਬਿਆਨਬਾਜ਼ੀ ਹੁੰਦੀ ਹੈ। ਪੰਥਕ ਮੁੱਦਿਆਂ ਦੀ ਗੱਲ ਕਰ ਲਈਏ, ਬਹੁਤ ਸਾਰੇ ਮੁੱਦੇ ਆ ਜੋ ਵਿਚਾਰਨਯੋਗ ਹੈ ਔਰ ਸਾਡੇ ਨਾਲ ਇਹਨਾਂ ਸਾਰੇ ਮੁੱਦਿਆਂ ਤੇ ਗੱਲਬਾਤ ਕਰਨ ਲਈ ਐਡਵੋਕੇਟ ਜਸਵੀਰ ਸਿੰਘ ਥਿੰਦ ਜੁੜੇ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਤੁਹਾਡਾ ਸਵਾਗਤ ਹੈ Nirpakh Post ਤੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਰ, ਸਭ ਤੋਂ ਪਹਿਲਾਂ ਤਾਂ ਜੇਕਰ ਪੰਜਾਬ ਦੇ ਵਿੱਚ ਇੰਨੇ ਸਾਰੇ ਮੁੱਦੇ ਹੋ ਗਏ ਆ, ਰੋਜ਼ ਕੋਈ ਨਾ ਕੋਈ ਨਵਾਂ ਇਸ਼ੂ ਆਉਂਦਾ, ਪਹਿਲੀ ਗੱਲ ਤਾਂ ਆਪਾਂ ਇਹੀ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਆਖਿਰ ਸਾਡਾ ਸਮਾਜ ਆ ਜਿਹੜਾ, ਉਹ ਕਿਹੜੇ ਪਾਸੇ ਵੱਲ ਜਾ ਰਿਹਾ, ਕਿਉਂ ਇਹ ਸਾਰਾ ਕੁਝ ਵਾਪਰ ਰਿਹਾ?
ਦੇਖੋ ਜੀ, ਪੰਜਾਬ ਸਭ ਤੋਂ ਪਹਿਲਾਂ ਇੱਕ ਗੁਰੂਆਂ ਪੀਰਾਂ ਦੀ ਧਰਤੀ ਆ। ਬਹੁਤ ਬਹੁਤ ਵੱਡੇ ਯੋਧੇ, ਕਵੀ, ਕਵੀਸ਼ਰ, ਦੁਨੀਆ ਦੇ ਨਾਮਵਰ ਲੋਕ ਇਸ ਖਿੱਤੇ, ਇਸ ਧਰਤੀ 'ਤੇ ਪੈਦਾ ਹੋਏ ਆ। ਤਾਂ ਅਸੀਂ ਮਾਣ ਵੀ ਕਰਦੇ ਹਾਂ ਉਹਨਾਂ ਗੱਲਾਂ 'ਤੇ, ਤੇ ਸਾਨੂੰ ਮਾਣ ਉਹਨਾਂ ਹਸਤੀਆਂ 'ਤੇ ਜਿਨ੍ਹਾਂ ਦੇ ਕਰਕੇ ਅਸੀਂ ਅੱਜ ਜਿੰਦਾ ਹਾਂ, ਜਿਨ੍ਹਾਂ ਦੀ ਫਿਲੋਸਫੀ ਕਰਕੇ ਅਸੀਂ ਜਿੰਦਾ ਹਾਂ। ਪਰ ਅਸੀਂ ਇੱਕ ਕਿਹੋ ਜਿਹਾ ਸਮਾਜ ਸਿਰਜ ਰਹੇ ਹਾਂ। ਅਸੀਂ ਇੱਕ ਉਸ ਕੌਮ ਦੇ ਵਾਰਿਸ ਹਾਂ ਜਿਹਨੂੰ ਅਸੀਂ ਬੜੇ ਫਖਰ ਨਾਲ ਇਹ ਗੱਲ ਕਹਿੰਦੇ ਹਾਂ ਕਿ ਅਸੀਂ ਅਬਦਾਲੀ ਰੋਕ ਲਿਆ ਸੀ, ਅਸੀਂ ਮੁਗਲਾਂ ਨੂੰ ਨੱਥ ਪਾਈ। ਪਰ ਉਹ ਕਦੀ ਅਸੀਂ ਸੋਚਿਆ ਉਹ ਕਰੈਕਟਰ ਕੀ ਸੀ, ਉਹਨਾਂ ਦੀ ਫਿਲੋਸਫੀ ਕੀ ਸੀ, ਉਹਨਾਂ ਦੀ ਵਿਚਾਰਧਾਰਾ ਕੀ ਸੀ? ਅਸੀਂ ਉਸ ਕੌਮ 'ਤੇ ਪ੍ਰਾਊਡ ਕਰਦੇ ਹਾਂ, ਅਸੀਂ ਉਸ ਕੌਮ ਦੇ ਵਾਰਿਸ ਕਹਿੰਦੇ ਹਾਂ ਜਿਹੜੀ ਕੌਮ ਜੰਗ ਦੇ ਮੈਦਾਨ ਦੇ ਵਿੱਚ ਅੱਧੇ ਵੱਢੇ ਹੋਏ ਦੁਸ਼ਮਣ ਨੂੰ ਪਾਣੀ ਪਿਲਾਉਂਦੇ ਸੀ। ਸਾਡੇ ਇਤਿਹਾਸ ਇਹ ਆ ਕਿ ਅਸੀਂ ਵਿਚਾਰ ਪੱਖ ਤੋਂ ਵੱਖਰੇ ਹੋ ਸਕਦੇ ਹਾਂ, ਵਖਰੇਵਾਂ ਹੋ ਸਕਦਾ, ਔਰ ਵਿਚਾਰ ਪੱਖ ਤੋਂ ਵੱਖਰਾ ਹੋਣਾ ਵੀ ਸਹੀ। ਜੇ ਸਾਰੀ ਦੁਨੀਆ ਇੱਕ ਵਿਚਾਰ ਦੀ ਹੋ ਜਾਵੇ ਤਾਂ ਦੁਨੀਆ 'ਤੇ ਕੋਈ ਲੜਾਈ ਰਵੇ ਨਾ। ਪਰ ਇਹਦਾ ਇਹ ਮਤਲਬ ਨਹੀਂ ਕਿ ਅਸੀਂ ਇੱਕ ਵਿਚਾਰ ਤੋਂ ਅਲੱਗ ਵਿਚਾਰ ਰੱਖਦੇ ਹਾਂ ਤੇ ਅਸੀਂ ਉਹਨੂੰ ਗਾਲਾਂ ਕੱਢੀਏ। ਅਸੀਂ ਹੁਣ ਇਹ ਦੇਖਿਓ, ਸਾਡਾ ਪੋਸਟ ਚੱਲੇਗੀ ਜਦੋਂ ਹੋਏਗੀ ਤੇ ਲੋਕਾਂ ਨੇ ਇੱਥੇ ਗਾਲਾਂ ਤੱਕ ਕੱਢਣੀਆਂ। ਗਾਲਾਂ ਕੱਢਣ ਵਾਲੇ ਕੌਣ ਨੇ? ਉਹੀ ਕਹਿੰਦੇ ਲੋਕ ਨੇ ਜਿਹੜੇ ਕਹਿੰਦੇ ਕਿ ਅਸੀਂ ਅਬਦਾਲੀ ਰੋਕ ਲਿਆ ਸੀ, ਅਸੀਂ ਭਾਈ ਨਲੂਆ ਜੀ ਦੇ ਵਾਰਸ ਹਾਂ, ਉਹਨਾਂ ਦਾ ਨਾਂ ਲੈ ਕੇ ਤੁਸੀਂ ਉਹਨਾਂ ਨੂੰ ਬਦਨਾਮ ਕਰਦੇ ਹੋ। ਜਦੋਂ ਤੁਸੀਂ ਕਿਸੇ ਦੇ ਵਿਚਾਰ ਤੋਂ ਵੱਖ ਹੋ ਕੇ ਇੱਕ ਤੁਹਾਡਾ ਵਿਚਾਰ ਨਾਲ ਸਹਿਮਤ ਨਹੀਂ, ਤੁਸੀਂ ਗਾਲਾਂ ਕੱਢਦੇ ਹੋ, ਤੁਸੀਂ ਤੋਹੀਨ ਕਰਦੇ ਹੋ ਉਹਨਾਂ ਯੋਧਿਆਂ ਦੀ ਕਿ ਜਿਨ੍ਹਾਂ ਯੋਧਿਆਂ ਨੇ ਜੰਗ ਦੇ ਮੈਦਾਨ ਦੇ ਵਿੱਚ ਅੱਧੇ ਵੱਡੇ ਦੁਸ਼ਮਣ ਨੂੰ ਵੀ ਪਾਣੀ ਪਿਆ। ਤੇ ਅਸੀਂ ਅੱਜ ਵਿਚਾਰ ਦੇ ਪੱਖ ਤੋਂ ਅਸਹਿਮਤ ਹੋਣ ਤੇ ਅੱਜ ਅਸੀਂ ਲੋਕਾਂ ਨੂੰ ਗਾਲਾਂ ਕੱਢਣ ਲੱਗ ਜਾਂਦੇ ਹਾਂ ਤੇ ਅਸੀਂ ਮਰਡਰ ਤੱਕ ਕਰ ਦਿੰਦੇ ਹਾਂ।
ਤੁਹਾਨੂੰ ਕੀ ਲੱਗਦਾ ਕਿ ਜਿਹੜੇ ਵਿਚਾਰਕ ਮਤਭੇਦ ਹੈ, ਇਹ ਸਾਰਾ ਕੁਝ ਜੋ ਹੋ ਰਿਹਾ, ਉਹ ਕਿਤੇ ਨਾ ਕਿਤੇ ਕਾਰਨ ਬਣਦੇ ਨੇ ਜਾਂ ਸਿੱਧੇ ਤੌਰ ਤੇ ਇਹੀ ਕਾਰਨ ਨੇ?
ਵਿਚਾਰਕ ਮਤਭੇਦ ਹੋਣਾ ਹੀ ਇੱਕ ਚੰਗੇ ਸਮਾਜ ਦੀ ਸਿਰਜਣਾ ਹੁੰਦੀ ਆ। ਜੇ ਅਸੀਂ ਇੱਕ ਡਿਬੇਟ ਕਰਾਂਗੇ, ਵਿਚਾਰ ਰੱਖਾਂਗੇ, ਵਿਚਾਰ ਦੇ ਵਿੱਚੋਂ ਹੀ ਵਿਚਾਰ ਨਿਕਲੇਗਾ, ਉਹਦੇ ਵਿੱਚੋਂ ਹੀ ਹੱਲ ਨਿਕਲੇਗਾ, ਉਹਦੇ ਵਿੱਚੋਂ ਹੀ ਅੱਛੀਆਂ ਚੀਜ਼ਾਂ ਨਿਕਲ। ਹਰ ਜੋ ਗੱਲ ਹੁੰਦੀ ਆ ਉਹਦੇ 'ਚ ਚੰਗਾ ਵੀ ਹੁੰਦਾ, ਮਾੜਾ ਵੀ ਹੁੰਦਾ। ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਉਹ 'ਚੋਂ ਕੀ ਕੱਢਦੇ ਹੋ। ਮੈਂ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਦੇਖੀਆਂ ਕਿ ਸਿਆਣੇ ਬੰਦੇ ਲੜਾਈ ਦੇ ਵਿੱਚੋਂ ਵੀ ਚੰਗੀ ਚੀਜ਼ ਕੱਢ ਲੈਂਦੇ ਆ, ਔਰ ਮੈਂ ਦੇਖੀਆਂ ਲੜਾਈ ਦੇ ਵਿੱਚੋਂ ਵੀ ਚੰਗੀਆਂ ਚੀਜ਼ਾਂ ਨਿਕਲਦੀਆਂ। ਜੇ ਲੜਾਈ ਦੇ ਵਿੱਚੋਂ ਤੁਸੀਂ ਪਿਆਰ ਲੱਭੋਗੇ, ਤੁਹਾਨੂੰ ਪਿਆਰ ਮਿਲ ਜੂ। ਜੇ ਲੜਾਈ ਦੇ ਵਿੱਚ ਨਫ਼ਰਤ ਲੱਭੋਗੇ, ਤੁਹਾਨੂੰ ਨਫ਼ਰਤ ਮਿਲ ਜੂ। ਇਹ ਤੁਹਾਡੇ ਤੇ ਡਿਪੈਂਡ ਕਰਦਾ ਤੁਹਾਡਾ ਨਜ਼ਰੀਆ ਕੀ ਆ, ਤੁਸੀਂ ਕਿੱਦਾਂ ਦੇ। ਸਾਨੂੰ ਵਿਚਾਰ ਪੱਖ ਤੋਂ ਮਜ਼ਬੂਤ ਹੋਣ ਦੀ ਲੋੜ ਆ। ਅਸਹਿਮਤੀ ਤੇ ਸਾਨੂੰ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ ਕਿ ਅਸੀਂ ਇੱਕ ਮਹਾਨ ਕੌਮ ਦੇ ਵਾਰਿਸ ਹਾਂ, ਉਸ ਕੌਮ ਦੇ ਜਿਹਦੀ ਦੁਨੀਆ ਦੇ ਵਿੱਚ ਅੱਜ ਵੀ ਪਰਮਾਤਮਾ ਕਰੇ ਕਿਸੇ ਦਿਨ ਇਸ ਦੁਨੀਆ ਤੇ ਉਹਦਾ ਰਾਜ ਹੋਣਾ, ਉਹਦਾ ਝੰਡਾ ਝੁੱਲਣਾ, ਪਰ ਐਦਾਂ ਨਹੀਂ ਝੁੱਲਣਾ ਜਿੱਦਾਂ ਕਰਕੇ ਤੁਸੀਂ ਇੱਕ ਵਿਚਾਰ ਨਾਲ ਅਸਹਿਮਤ ਹੋਣ ਤੇ ਗਾਲਾਂ ਕੱਢਣ ਲੱਗ ਜਾਂਦੇ ਹੋ। ਪਲੀਜ਼ ਇਸ ਚੀਜ਼ ਨੂੰ ਬੰਦ ਕਰੋ, ਉਹ ਯੋਧਿਆਂ ਦੀ ਤੋਹੀਨ ਨਾ ਕਰੋ, ਉਹ ਸ਼ਹੀਦਾਂ ਦੀ ਤੋਹੀਨ ਨਾ ਕਰੋ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜੇਕਰ ਕੋਈ ਸਾਡੇ ਵਿਚਾਰਾਂ ਨਾਲ ਸਹਿਮਤ ਨਹੀਂ ਹੁੰਦਾ, ਗਾਲਾਂ ਕੱਢਣ ਲੱਗ ਜਾਂਦੇ ਆ, ਜਿਵੇਂ ਤੁਸੀਂ ਕਿਹਾ ਸੀ ਬੋਲ ਰਹੇ ਹਾਂ ਨਾ, ਅਕਸਰ ਹੀ ਹੁੰਦਾ ਕਿ ਤੁਹਾਨੂੰ ਨਹੀਂ ਲੱਗਦਾ ਕਿ ਲੋਕ ਉਹੀ ਉਹਨਾਂ ਨੂੰ ਇਹ ਲੱਗਦਾ ਕਿ ਜੋ ਅਸੀਂ ਦੇਖਣਾ ਚਾਹੁੰਦੇ ਹਾਂ ਜਾਂ ਸਾਡੀ ਜੋ ਵਿਚਾਰਧਾਰਾ ਸਾਡੀ ਹੈ, ਸਾਨੂੰ ਉਹੀ ਪਰੋਸਿਆ ਜਾਵੇ?
ਲੋਕ ਚਾਹੁੰਦੇ ਤੇ ਇਹੀ ਤਾਂ ਵਿਚਾਰ ਦਾ ਬੰਦਾ ਕਹਿੰਦਾ ਜੋ ਮੈਨੂੰ ਚੰਗਾ ਲੱਗਦਾ ਤੇ ਉਹੀ ਉਹੀ ਦਿਖਾਇਆ।
ਉਹੀ ਦਿਖਾਇਆ
ਤੇ ਇਹ ਤਾਂ ਫਿਰ ਦੁਨੀਆ ਤੇ ਪਰਮਾਤਮਾ ਵੀ ਨਹੀਂ ਕਰੇ। ਬਾਬੇ ਨਾਨਕ ਦੇ ਵੀ ਲੋਕ ਵਿਚਾਰਾਂ ਨਾਲ ਸਹਿਮਤ ਹੋਏ ਨਹੀਂ ਹੋਏ, ਗੁਰੂ ਗੋਬਿੰਦ ਸਿੰਘ ਦੇ ਵਿਚਾਰਾਂ ਨਾਲ ਵੀ ਸਹਿਮਤ ਹੋਏ। ਜੇ ਅਸੀਂ ਦੇਖਿਆ ਜਾਵੇ, ਅਸੀਂ ਉਸ ਆਪਾਂ ਦਸ਼ਮੇਸ਼ ਪਿਤਾ ਜੀ ਦੇ ਅਸੀਂ ਵਾਰਿਸ ਹਾਂ, ਉਹਨੂੰ ਕਹਿੰਦੇ ਅਸੀਂ ਉਹਨਾਂ ਦੇ ਵਾਰਿਸ ਹਾਂ, ਤਾਂ ਉਹਨਾਂ ਦਾ ਆਪ ਦਾ ਤਾਂ ਕੋਈ ਰੌਲਾ ਹੀ ਨਹੀਂ ਸੀ। ਉਹਨਾਂ ਦਾ ਕੋਈ ਆਪਦੀ ਜ਼ਮੀਨ ਦਾ ਜ਼ਿਆਦਾ ਕਿਸੇ ਨਾਲ ਕੋਈ ਰੌਲਾ ਨਹੀਂ ਸੀ। ਇੱਕ ਵਿਚਾਰ ਦਾ ਅਸਹਿਮਤੀ ਸੀ। ਔਰੰਗਜ਼ੇਬ ਨਾਲ ਕਿਹੜਾ ਉਹਨਾਂ ਦੀ ਵੱਟ ਰੱਖਦੀ ਸੀ? ਇੱਕ ਵਿਚਾਰ ਦੀ ਅਸਹਿਮਤੀ ਸੀ, ਵਿਚਾਰ ਵੀ ਉਹਨਾਂ ਦਾ ਕੋਈ ਰੌਲਾ ਨਹੀਂ ਸੀ। ਲੋਕਾਂ ਨਾਲ ਜ਼ਬਰਦਸਤੀ ਕਰਦਾ ਸੀ ਔਰੰਗਜ਼ੇਬ, ਲੋਕਾਂ ਨੂੰ ਧੱਕਾ ਕਰਦਾ ਸੀ, ਲੋਕਾਂ ਨੂੰ ਆਪਦਾ ਜਿਹੜਾ ਇਸਲਾਮ ਕਬੂਲ ਕਰਾਉਂਦਾ ਸੀ ਜਾਂ ਹੋਰ ਤਰ੍ਹਾਂ ਦੇ ਧੱਕਾ ਕਰਦਾ ਸੀ। ਤਾਂ ਜਦੋਂ ਲੋਕ ਗੁਰੂ ਤੇਗ ਬਹਾਦਰ ਜੀ ਕੋਲ ਗਏ, ਉਹਨਾਂ ਨੇ ਇੱਕ ਵਿਚਾਰ ਦੀ ਅਸਹਿਮਤੀ ਕਰਕੇ ਉਹਨਾਂ ਨੇ ਆਪਦਾ ਸੀਸ ਦਿੱਤਾ, ਸ਼ਹਾਦਤ ਪ੍ਰਾਪਤ ਕੀਤੀ। ਬਾਅਦ 'ਚ ਗੁਰੂ ਜੀ ਨੇ ਵੀ ਜਦੋਂ ਅਸਹਿਮਤੀ ਹੋਈ ਤਾਂ ਗੁਰੂ ਜੀ ਨੇ ਲਾਸਟ 'ਚ ਇਹੀ ਗੱਲ ਕਹੀ ਨਾ ਕਿ ਮੈਨੂੰ ਜਿਹੜਾ ਜੰਗ ਦੇ ਮੈਦਾਨ 'ਚ ਇਸ ਕਰਕੇ ਆਉਣਾ ਪਿਆ ਕਿ ਮਜਬੂਰ ਕਰਤਾ ਔਰੰਗਜ਼ੇਬ ਨੇ। ਤੇ ਤੁਸੀਂ ਦੇਖੋ ਅੱਜ ਵਿਚਾਰਾਂ ਦੀ ਅਸਹਿਮਤੀ ਕਰਕੇ ਇੱਕ ਜੰਗ ਹੋਈ, ਗੁਰੂ ਜੀ ਨੇ ਆਪਦਾ ਪੂਰਾ ਪਰਿਵਾਰ ਵਾਰਤਾ। ਤੇ ਜਿਹੜਾ ਉਸ ਟਾਈਮ ਕਹਿੰਦਾ ਸੀ ਔਰੰਗਜ਼ੇਬ ਸਿੰਘ ਮੈਂ ਸਹੀ ਹਾਂ, ਉਹ ਕਹਿੰਦਾ ਸੀ ਗੁਰੂ ਗੋਬਿੰਦ ਸਿੰਘ ਨੂੰ ਕਿ ਮੈਂ ਗੁਰੂ ਗੋਬਿੰਦ ਸਿੰਘ ਦਾ ਕੁਛ ਰਹਿ ਨਹੀਂ ਦਿੱਤਾ, ਖਤਮ ਕਰਤਾ। ਤੇ ਗੁਰੂ ਜੀ ਨੇ ਜ਼ਫਰਨਾਮੇ ਦੇ ਵਿੱਚ ਕਿਹਾ ਤੇ ਉਹਨੇ ਸਿੰਘਾਂ ਨੂੰ ਵੀ ਗੱਲ ਕਹੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਕਿ ਔਰੰਗਜ਼ੇਬ ਨੂੰ ਪੁੱਛੋ ਉਹਦੇ ਦਿਲ ਤੋਂ, ਔਰੰਗਜ਼ੇਬ ਦੇ ਦਿਲ ਤੋਂ ਕਹਿ ਦੇ ਕਿ ਮੈਂ ਜਿੱਤਿਆ ਤੇ ਗੁਰੂ ਗੋਬਿੰਦ ਸਿੰਘ ਹਾਰਿਆ। ਔਰੰਗਜ਼ੇਬ ਉਹਦੇ ਮਨ ਤੋਂ ਕਹਿ ਦੇ। ਗੁਰੂ ਜੀ ਨੂੰ ਪਤਾ ਸੀ ਕਿ ਔਰੰਗਜ਼ੇਬ ਨੂੰ ਪਤਾ, ਉਹਦੇ ਦਿਲ ਨੂੰ ਪਤਾ ਕਿ ਮੈਂ ਜਿੱਤਿਆ ਨਹੀਂ, ਜਿੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆ, ਕਿਉਂਕਿ ਉਹਨੇ ਫਰੇਬ ਕੀਤਾ ਸੀ, ਫਰੇਬ ਨਾਲ ਲੜਾਈ ਲੜੀ ਸੀ। ਇਸ ਕਰਕੇ ਔਰੰਗਜ਼ੇਬ ਨੂੰ ਅੰਦਰੋਂ ਪਤਾ ਸੀ ਕਿ ਮੈਂ ਅਸੂਲਾਂ ਨਾਲ ਨਹੀਂ ਲੜਿਆ, ਮੈਂ ਫਰੇਬ ਨਾਲ ਜਿੱਤਿਆ। ਤੇ ਅੱਜ ਦੇਖੋ, ਗੁਰੂ ਗੋਬਿੰਦ ਸਿੰਘ ਜੀ ਨੇ ਜਿੱਥੇ ਪੈਰ ਧਰੇ, ਉੱਥੇ ਅੱਜ ਗੁਰਦੁਆਰਾ ਸਾਹਿਬ ਨੇ, ਲੋਕ ਸ਼ੀਸ਼ ਨਵਾਉਂਦੇ ਨੇ, ਲੱਖਾਂ ਕਰੋੜਾਂ ਰੁਪਈਆਂ ਦੇ ਗੁਰਦੁਆਰੇ ਬਣੇ ਨੇ, 24 ਘੰਟੇ ਲੰਗਰ ਚੱਲਦਾ। ਦੁਨੀਆ 'ਚ ਅੱਜ ਔਰੰਗਜ਼ੇਬ ਦੀ ਕਬਰ ਤੱਕ ਨਹੀਂ ਲੋਕਾਂ ਨੂੰ ਪਤਾ ਕਿੱਥੇ ਕਬਰ ਉਹਦੀ, ਕਿੱਥੇ ਕਬਰ ਇਹ ਤੱਕ ਨਹੀਂ ਪਤਾ। ਈਵਨ ਮੈਂ ਪਿੱਛੇ ਜੇ ਸੁਣੀ ਸੀ, ਮੈਂ ਮਸਕੀਨ ਜੀ ਨੂੰ ਸੁਣ ਰਿਹਾ ਸੀ, ਉਹਨਾਂ ਦੱਸਿਆ ਕਿ ਉਹਨਾਂ ਦੀ ਕਬਰ ਤੇ ਤੇਲ ਪਵਾਉਣ ਜੋਗੇ ਪੈਸੇ ਵੀ ਮਸਕੀਨ ਜੀ ਜਦੋਂ ਉੱਥੇ ਗਏ, ਉਹਨਾਂ ਕੋਲ ਮੰਗ ਕੇ ਉਹਨਾਂ ਗਿਆ। ਤੇ ਉਦੋਂ ਮਸਕੀਨ ਜੀ ਨੇ ਗੱਲ ਕਹੀ ਕਿ ਮੈਂ ਕਿਹਾ, ਯਾਦ ਕੀਤਾ ਗੁਰੂ ਜੀ ਨੇ ਕਿ ਇਹ ਦਸ਼ਮ ਪਿਤਾ, ਇਹ ਤੇਰੀ ਉਹ ਸੀ ਕਲਾ ਕਰਾਮਾਤ ਹੈ ਕਿ ਜਿੱਥੇ ਤੁਸੀਂ ਪੈਰ ਧਰਿਆ, ਅੱਜ ਲੋਕੀ ਉੱਥੇ 24 ਘੰਟੇ ਲੰਗਰ ਚੱਲਦੇ ਨੇ। ਤੇ ਜਿਹੜਾ ਉਸ ਟਾਈਮ ਕਹਿੰਦਾ ਸੀ ਮੈਂ ਦੁਨੀਆ ਦਾ ਰਾਜਾ, ਮੈਂ ਗੁਰੂ ਗੋਬਿੰਦ ਸਿੰਘ ਨੂੰ ਹਰਾਤਾ, ਅੱਜ ਉਹਦੀ ਕਬਰ ਤੇ ਤੇਲ ਪਾਉਣ ਵਾਸਤੇ ਵੀ ਇੱਕ ਤੁਹਾਡੇ ਇੱਕ ਨਿਮਾਣੇ ਸਿੱਖ ਤੋਂ ਪੈਸੇ ਲੈ ਕੇ ਮੈਂ ਪਾ ਰਿਹਾ। ਇਹ ਵਿਚਾਰਾਂ ਦੀ ਤਾਕਤ ਹੁੰਦੀ ਆ, ਇਹ ਤੁਹਾਡੀ ਅਸਹਿਮਤੀ ਦੀ ਤਾਕਤ ਹੁੰਦੀ ਆ। ਜੇ ਗੁਰੂ ਗੋਬਿੰਦ ਸਿੰਘ ਨੇ ਉਹ ਵਿਚਾਰਾਂ ਦੀ ਸਹਿਮਤੀ ਕਰਕੇ ਹੀ ਲੜਾਈ ਲੜੀ ਸੀ, ਤੇ ਅੱਜ ਗੁਰੂ ਉਸ ਟਾਈਮ ਲੱਗਦਾ ਸੀ ਔਰੰਗਜ਼ੇਬ ਨੂੰ ਕਿ ਮੈਂ ਸੱਚਾ, ਪਰ ਅੱਜ ਦੁਨੀਆ ਨੇ ਸਾਬਤ ਕਰਤਾ ਕਿ ਗੁਰੂ ਜੀ ਸੱਚੇ ਸੀ। ਇਸ ਕਰਕੇ ਵਿਚਾਰਾਂ ਨਾਲ ਅਸਹਿਮਤ ਹੋਣਾ, ਕਿਸੇ ਨੂੰ ਗਾਲਾਂ ਕੱਢਣੀਆਂ, ਕਿਸੇ ਦਾ ਮਰਡਰ ਕਰਨਾ ਗਲਤ ਗੱਲ ਹੈ।